ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, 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 ਜਿੰਦਾਬਾਦ।
ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਜੀ ਮਾਨ ਮਾਨਾ ਤੇਰੀ ਸੋਚ ਤੇ
ਜਿੰਦਾਬਾਦ।
ਦੇਵਾਂਗੇ ਠੋਕ ਕੇ।
ਕੁਲਵੰਤ ਬਾਈ ਤੇਰੀ ਸੋਚ ਤੇ।
ਜਿੰਦਾਬਾਦ।
ਉਹਨਾਂ ਦਾ ਸਮਾਧਾਨ ਕਰਨ ਦਾ ਵਿਸ਼ਵਾਸ ਦਿਵਾਉਣਾ MLA ਸਾਹਿਬ।
ਹੁਣ ਮੈਂ ਨਾ ਤੁਹਾਡੇ ਨਾਲ 5-7 ਮਿੰਟ ਲਾਉਂਗਾ, ਮੈਂ ਚੁੱਪ ਕਰਕੇ ਸੁਣ ਲਿਓ। ਮੇਰੇ ਕੋਲ ਜਿਹੜੀਆਂ ਤੁਹਾਡੀਆਂ ਮੰਗਾਂ ਹੈਗੀਆਂ ਨੇ, ਮੇਰੇ ਕੋਲ ਆ ਗਈਆਂ, ਮੈਂ ਨੋਟ ਕਰ ਲਈਆਂ, ਮੈਂ ਸਾਰਿਆਂ ਦੇ ਬਾਰੇ ਬੋਲ ਕੇ ਜਾਊਂਗਾ। ਸੋ ਮੇਰੀ ਬੇਨਤੀ ਹੈ ਕਿ ਸਾਰੇ ਇੱਕ ਵਾਰੀ ਸਾਇਲੈਂਟ ਮੂਡ ਦੇ ਵਿੱਚ ਬੈਠ ਜਾਓ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚਰਨਾਂ 'ਚ ਇੱਕੋ ਹੀ ਬੇਨਤੀ ਕਰਦਾ, ਮਾਤਾ, ਮੈਂ ਇੱਥੇ ਮਿਲ ਕੇ ਜਾਊਂਗਾ, ਮੈਂ ਭੱਜਦਾ ਨਹੀਂ, ਮੈਂ ਭੱਜਦਾ ਨਹੀਂ, ਮਿਲ ਕੇ ਜਾਊਂ ਤੁਹਾਨੂੰ। ਬਸ ਬੈਠ ਜਾਓ 10 ਮਿੰਟ। ਸੋ ਮੇਰੀ ਬੇਨਤੀ ਹੈ ਕਿ ਬਹੁਤ ਲੰਮੇ ਸਮੇਂ ਤੋਂ ਮੈਨੂੰ ਪਤਾ ਹੈ ਕਿ ਘੱਗੇ ਦੇ ਜਿਹੜੇ ਹਾਲਾਤ ਨੇ ਉਹ ਕਿੰਨੇ ਮਾੜੇ ਸੀਗੇ, ਪਰ ਬਦਕਿਸਮਤੀ ਰਹੀ, ਅਸੀਂ ਵੋਟਾਂ ਕਿਹਨਾਂ ਦੇ ਕਹਿਣ ਤੇ ਪਾਉਂਦੇ ਰਹੇ? ਅਸੀਂ ਉਹਨਾਂ ਲੋਕਾਂ ਨੂੰ ਵੋਟਾਂ ਪਾਉਂਦੇ ਰਹੇ ਜਿਹੜੇ ਜਿੱਤਣ ਤੋਂ ਬਾਅਦ ਚ ਕਦੇ ਸਾਡੇ ਗਰੀਬਾਂ ਦੇ ਮੁਹੱਲੇ ਦੇ ਵਿੱਚ ਆਉਣ ਨੂੰ ਹੀ ਤਿਆਰ ਨਹੀਂ ਸੀ ਹੈਗੇ। ਅਸੀਂ ਉਹਨਾਂ ਨੂੰ ਵੋਟਾਂ ਪਾਉਂਦੇ ਰਹੇ। ਜਦੋਂ ਵੋਟਾਂ ਦਾ ਟਾਈਮ ਸੀਗਾ, ਉਦੋਂ ਸਾਡੇ ਲਾਗੇ ਬਣ ਬਣ ਬੈਠਦੇ ਸੀਗੇ, ਔਰ ਜਦੋਂ ਜਿੱਤ ਗਏ, ਜਿੱਤਣ ਤੋਂ ਬਾਅਦ ਚ ਉਹਨਾਂ ਨੂੰ ਸਾਡੇ ਕੋਲੋਂ ਮੁਸ਼ਕ ਆਉਣ ਲੱਗ ਪਿਆ। ਫਿਰ ਕਹਿੰਦੇ, "ਨਾ ਨਾ, ਪਰੇ ਹੋ ਕੇ ਗੱਲ ਕਰਿਓ, ਪਰੇ ਹੋ ਕੇ ਗੱਲ ਕਰਿਓ।" ਕਿਸੇ ਦਾ ਮਸਲਾ ਸੀ ਜਿਹੜਾ, ਉਹ ਸੁਣਿਆ ਨਹੀਂ ਸੀ ਜਾਂਦਾ। ਤੁਸੀਂ ਮੈਨੂੰ ਜਦੋਂ ਤੋਂ MLA ਬਣਾਇਆ, ਮੈਂ ਤੁਹਾਡੀਆਂ ਝੁੱਗੀਆਂ ਦੇ ਵਿੱਚ ਵੀ ਆ ਕੇ ਗਿਆ। ਜਿੱਥੇ ਮੈਨੂੰ ਬੁਲਾਇਆ, ਮੈਂ ਉੱਥੇ ਆ ਕੇ ਗਿਆ। ਜਿਹੜੀ ਵੀ ਕਿਸੇ ਨੇ ਸਮੱਸਿਆ ਦੱਸੀ ਹੈ, ਮੈਂ ਉਸ ਦਾ ਹੱਲ ਵੀ ਕੀਤਾ।
ਆਪਣੇ ਗਰੀਬਾਂ ਲਈ ਬਣਿਆ ਜਿਹੜਾ ਸਕੂਲ ਹੈ, ਇਹ ਤੁਹਾਨੂੰ ਦੇਖਦਿਆਂ ਹੋਇਆਂ ਬਣਾਇਆ ਸਕੂਲ ਕਿ ਸਾਡੇ ਗਰੀਬਾਂ ਦੇ ਬੱਚੇ ਇੱਥੇ ਪੜ੍ਹ ਸਕਣ। ਸਾਡੇ ਕੋਲ ਇਲਾਜ ਕਰਾਉਣ ਨੂੰ ਪੈਸੇ ਨਹੀਂ ਹੁੰਦੇ, ਅਸੀਂ ਟੈਸਟ ਰਿਪੋਰਟਾਂ ਨਹੀਂ ਕਰਾ ਸਕਦੇ। ਤੁਹਾਡੇ ਲਈ ਮੁਹੱਲਾ ਕਲੀਨਿਕ ਬਣਾ ਕੇ ਦਿੱਤਾ ਕਿ ਇੱਥੇ ਗਰੀਬਾਂ ਨੂੰ ਸੁਵਿਧਾ ਮਿਲੇ, ਇੱਥੇ ਗਰੀਬਾਂ ਦਾ ਕੋਈ ਪੈਸਾ ਨਾ ਲੱਗੇ। ਜਿਹੜੇ ਵੀ ਤੁਸੀਂ ਜਾ ਕੇ ਆਏ ਹੋ, ਤੁਹਾਡੇ ਤੋਂ ਪੈਸਾ ਲਿਆ ਕਿਸੇ ਤੋਂ? ਜਾਂਦੇ ਹੋ ਜੀ ਮੁਹੱਲਾ ਕਲੀਨਿਕ 'ਚ ਦਵਾਈਆਂ ਲੈਣ ਜਾਂਦੇ ਹੋ? ਪੈਸਾ ਲੱਗਦਾ ਹੈ ਕਿਸੇ ਦਾ? ਨਹੀਂ ਨਾ ਲੱਗਦਾ। ਇਹ ਤੁਸੀਂ ਵੋਟਾਂ ਪਾਈਆਂ, ਇਸ ਕਰਕੇ ਤੁਹਾਨੂੰ ਉਹ ਸੁਵਿਧਾ ਦਿੱਤੀ ਕਿ ਗਰੀਬ ਲੋਕ ਐਵੇਂ ਭਟਕ ਨਾ ਸਕਣ, ਹਸਪਤਾਲਾਂ 'ਚ ਜਾਣ ਜੋਗੇ ਨਹੀਂ, ਇਹਨਾਂ ਕੋਲ ਪੈਸਾ ਹੈ ਨਹੀਂ, ਇਹ ਆਪਣਾ ਇਲਾਜ ਕਰਵਾ ਸਕਣ। ਇਹ ਤੁਹਾਡੀ ਫੈਸਿਲਿਟੀ ਲਈ ਕੀਤਾ ਆ। ਮੈਨੂੰ ਹੁਣ ਦੱਸਿਆ ਹੈ ਕਿ ਸਾਡੇ ਲਈ ਪਾਣੀ ਪੀਣ ਯੋਗ ਪਾਣੀ ਨਹੀਂ ਹੈਗਾ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੈਨੂੰ ਦੱਸ ਕੇ ਜਾਓ, ਮੈਂ ਹੁਣ ਹੀ ਈਓ ਨਾਲ ਗੱਲ ਕਰ ਲਈ ਹੈ, ਕੱਲ ਨੂੰ ਤੁਹਾਡੇ ਮਸ਼ੀਨਾਂ ਲੱਗ ਜਾਣਗੀਆਂ, ਦੋਨੇ ਬੋਰ ਹੋ ਜਾਣਗੇ ਤੁਹਾਡੇ ਕੱਲ ਨੂੰ। ਅਜੇ ਵੋਟਾਂ ਤਾਂ 21 ਤਰੀਕ ਨੂੰ ਨੇ ਨਾ, ਮੈਂ ਤੁਹਾਨੂੰ ਪਹਿਲਾਂ ਹੀ ਕੰਮ ਦੇ ਰਿਹਾ। ਮੈਨੂੰ ਦੱਸੋ ਤੁਸੀਂ, ਮੈਂ ਕੰਮ ਕਰਨ ਨੂੰ ਤਿਆਰ ਹਾਂ। ਦੂਸਰਾ ਨੰਬਰ, 5-5 ਮਰਲੇ ਪਲਾਟ ਦੇਣ ਦਾ ਕਾਂਗਰਸ ਤੇ ਬੀਜੇਪੀ ਅਕਾਲੀ ਦਲ ਨੇ ਵਾਅਦਾ ਕੀਤਾ ਸੀ। ਕਿਸੇ ਵੀ ਗਰੀਬ ਨੂੰ ਇਹਨਾਂ ਨੇ 5-5 ਮਰਲੇ ਪਲਾਟ ਨਹੀਂ ਦਿੱਤੇ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਤੁਸੀਂ ਵੋਟਾਂ ਪਾਈਆਂ, ਮੈਂ ਪਿੰਡਾਂ ਦੇ ਵਿੱਚ 5-5 ਮਰਲਿਆਂ ਦੇ ਪਲਾਟ ਦਿੱਤੇ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਦਰਸ਼ੀ ਜੀ ਉਹਨਾਂ ਦੀ ਮਿਸਜ ਖੜੀ ਹੋਈ ਆ, ਚੋਣ ਨਿਸ਼ਾਨ ਝਾੜੂ ਹੈ। ਜੇ ਤੁਸੀਂ ਚਾਹੁੰਦੇ ਹੋ ਸਾਨੂੰ ਗਰੀਬਾਂ ਨੂੰ 5-5 ਮਰਲੇ ਪਲਾਟ ਮਿਲਣ, ਤਾਂ ਫਿਰ ਇਹਨੂੰ MC ਬਣਾ ਦਿਓ, 5-5 ਮਰਲਿਆਂ ਦੇ ਪਲਾਟ ਮੇਰੇ ਤੋਂ ਲੈ ਲਓ। ਔਰ ਆ ਜਿਹੜਾ ਫਿਰਦਾ ਹੈ ਆ ਕਾਂਗਰਸੀ ਵਾਲਾ, ਉਹਨੂੰ ਕਹਿ ਬੰਦਿਆਂ ਦਾ ਪੁੱਤ ਬਣ ਕੇ ਬਹਿ ਜਾ, ਤੈਨੂੰ ਭੱਜਦਿਆਂ ਨੂੰ ਰਾਹ ਨਹੀਂ ਲੱਭਣਾ ਇੱਥੇ। ਵੋਟਾਂ ਦੇ ਟਾਈਮ ਤੈਨੂੰ ਬੰਦੇ ਮਿਲਣੇ ਨਹੀਂ ਉੱਥੇ ਕਿ ਮੈਂ ਏਜੰਟ ਕਿਹੜੇ ਹਿਸਾਬ ਨਾਲ ਲਵਾਵਾਂ। ਮੈਨੂੰ ਪਤਾ ਉਹਨੇ ਬੰਦਿਆਂ ਨੂੰ ਰੋਕਿਆ, ਉੱਥੇ ਜਾਣਾ ਨਹੀਂ, ਉੱਥੇ ਇਹ ਨਹੀਂ ਕਰਨਾ। ਉਹਨੂੰ ਪੁੱਛ ਤੇਰੇ ਪੱਲੇ ਕੀ ਹੈ, ਤੂੰ ਕਰ ਕੀ ਸਕਦਾ? ਜੇ ਤੈਨੂੰ ਅਸੀਂ ਜਿਤਾ ਦਈਏ, ਤੂੰ ਸਾਡੀ ਕਿਹੜੀ ਮੰਗ ਨੂੰ ਪੂਰਾ ਕਰੇਗਾ? ਮੈਂ ਤੁਹਾਨੂੰ ਦੋ ਬੋਰ ਦੇ ਕੇ ਚੱਲਿਆ, ਕੱਲ ਨੂੰ ਹੀ ਸ਼ੁਰੂ ਕਰਵਾ ਦਿੰਦਾ। ਉਹਨੂੰ ਕਹਿ ਲਵਾ ਦੋ ਬੋਰ। ਉਹਨੂੰ ਕਹਿ ਅਸੀਂ ਤਾਂ ਵੋਟਾਂ ਕੰਮ ਨੂੰ ਪਾਉਣੀਆਂ ਨੇ, ਜੇ ਕੰਮ ਕਰੋਗੇ ਤਾਂ ਵੋਟਾਂ ਪਾਵਾਂਗੇ। ਮੈਂ ਤੁਹਾਨੂੰ ਪਹਿਲਾਂ ਹੀ ਬੋਰ ਦੇ ਰਿਹਾ, ਵੋਟਾਂ ਤਾਂ ਜੇ 21 ਤਰੀਕ ਨੂੰ ਨੇ। ਤੁਹਾਡੀ ਵਾਰਡ ਦੇ ਨਾਲ ਵਾਅਦਾ ਹੈ, ਸਭ ਤੋਂ ਵੱਧ ਵੋਟ ਨਾਲ ਜਿਤਾ ਦਿਓ। ਕੋਈ ਬੰਦਾ ਇੱਕ ਵੀ ਮੈਨੂੰ ਇਹ ਨਹੀਂ ਕਹੂਗਾ ਕਿ ਮੈਨੂੰ 5 ਮਰਲੇ ਦਾ ਪਲਾਟ ਨਹੀਂ ਮਿਲਿਆ, ਸਾਰਿਆਂ ਨੂੰ ਲੈ ਕੇ ਦਊਂਗਾ। ਔਰ ਤੁਹਾਡੇ ਨਾਲ ਵਾਅਦਾ ਹੈ, ਜੇ 5-5 ਮਰਲਿਆਂ ਦੇ ਪਲਾਟ ਨਾ ਦਿੱਤੇ ਤਾਂ ਤੁਹਾਡੇ ਕੋਲ ਦੁਬਾਰਾ ਵੋਟ ਮੰਗਣ ਨਹੀਂ ਆਊਂਗਾ। ਮੈਂ ਉਹਨਾਂ ਵਾਂਗੂ ਨਹੀਂ ਹੈਗਾ ਕਿ ਝੂਠ ਬੋਲ ਕੇ ਚਲੇ ਗਿਆ, ਉਦਾਂ ਦਾ ਕੰਮ ਨਹੀਂ ਕਰਨਾ। ਔਰ ਦਰਸ਼ੀ ਜੀ, ਇੱਕ ਮੈਂ ਤੁਹਾਡੀ ਡਿਊਟੀ ਲਗਾ ਰਿਹਾ, ਜਿਨ੍ਹਾਂ ਦੇ ਛੱਤ ਬਾਲਿਆਂ ਵਾਲੇ ਮਕਾਨ ਨੇ, ਉਹਨਾਂ ਦੇ ਕੱਲੇ ਕੱਲੇ ਘਰ ਦਾ ਫਾਰਮ ਭਰੋ, ਫਾਰਮ ਭਰ ਕੇ ਮੈਨੂੰ ਦਿਓ। ਜਦੋਂ ਤੁਸੀਂ 13 ਦੇ 13 MC ਜਿਤਾ ਦਿੱਤੇ ਤਾਂ ਉੱਥੇ ਹੀ ਬੈਠ ਕੇ ਮਤਾ ਪਾਉਂਗਾ ਕਿ ਇਹਨਾਂ ਗਰੀਬਾਂ ਨੂੰ ਛੱਤ ਬਾਲਿਆਂ ਨੂੰ ਮਕਾਨ ਮਿਲ ਸਕੇ।
ਇੱਥੋਂ ਦੇ ਨਗਰ ਕੌਂਸਲ ਦੇ ਵਿੱਚ ਸਫਾਈ ਸੇਵਕ ਹੈਗੇ ਨੇ ਇਸ ਵਾਰਡ ਦੇ?
ਨਾ ਜੀ।
ਹੈ ਨਹੀਂ ਇੱਥੋਂ ਦੇ? ਆਪਣੇ ਘੱਗੇ ਦੇ ਹੀ ਨੇ ਨਾ?
ਹਾਂਜੀ, ਘੱਗੇ।
ਉਹ ਸਾਰੀ ਉਮਰ ਕੱਚੇ ਹੀ ਰਹੇ ਸੀਗੇ, ਉਹਨਾਂ ਨੂੰ ਮੈਂ ਪੱਕੇ ਕਰਵਾਇਆ, ਮੈਂ ਪੱਕੇ ਕਰਵਾਇਆ ਨਿਯੁਕਤੀ ਪੱਤਰ ਦੇ ਕੇ। ਹੁਣ ਸਰਕਾਰ ਦੇ ਖਾਤੇ ਚਲੇ ਗਏ। ਮੈਂ ਵੀ ਗਰੀਬ ਪਰਿਵਾਰ ਚੋਂ ਉੱਠ ਕੇ ਇੱਥੋਂ ਤੱਕ ਆਇਆ। ਮੈਨੂੰ ਪਤਾ ਹੈ ਕਿ ਗਰੀਬਾਂ ਦੀਆਂ ਦੁੱਖ ਤਕਲੀਫਾਂ, ਉਹਨਾਂ ਦੀਆਂ ਮੁਸ਼ਕਲਾਂ ਕੀ ਨੇ। ਇਸੇ ਕਰਕੇ ਮੈਂ ਤੁਹਾਡੇ 'ਚ ਵਾਅਦਾ ਕਰਕੇ ਕਰਨ ਆਇਆ। ਕੋੜ ਲੱਗਾ ਹੋਇਆ, ਬੋਲ ਨਹੀਂ ਸਕਦਾ, ਪਰ ਫਿਰ ਵੀ ਮੈਂ ਛਾਤੀ ਠੋਕ ਕੇ ਕਹਿ ਰਿਹਾ, ਕਿਉਂਕਿ ਮੈਂ ਡਰਨ ਵਾਲਿਆਂ ਚੋਂ ਨਹੀਂ ਆ, ਮੈਂ ਲੁਕਾਉਣ ਵਾਲਿਆਂ ਚੋਂ ਨਹੀਂ ਆ, ਮੈਂ ਤਾਂ ਦੇਣ ਵਾਲਿਆਂ ਚੋਂ ਆ। ਲੈਣ ਵਾਲਾ ਹੋਣਾ ਚਾਹੀਦਾ। ਇਹੀ ਤੁਹਾਡੇ ਕੰਮ ਨੇ ਨਾ? ਫਿਰ ਜਿੰਨੇ ਬੰਦੇ ਆਏ ਉੱਥੇ, ਤੁਸੀਂ ਅੱਜ ਸਹੁੰ ਖਾ ਕੇ ਜਾਓ ਕਿ ਇੱਕ ਇੱਕ ਬੰਦਾ ਅਸੀਂ 10-10 ਵੋਟਾਂ ਪਾਵਾਂਗੇ, ਦਰਸ਼ੀ ਨੂੰ ਜਿਤਾਵਾਂਗੇ। ਪੰਜ ਪੰਜ ਮਰਲਿਆਂ ਦੇ ਪਲਾਟ ਮੇਰੇ ਤੋਂ ਲੈ ਲਿਓ ਤੇ ਬੋਰ ਆ ਜਿਹੜੇ ਉਹ ਕੱਲ੍ਹ ਨੂੰ ਸ਼ੁਰੂ ਹੋ ਜਾਏਗਾ ਕੰਮ। ਇਹੀ ਤੁਹਾਡੀਆਂ ਮੰਗਾਂ ਨੇ ਨਾ? ਫਿਰ ਮੈਨੂੰ ਇੱਕੋ ਹੀ ਗੱਲ ਕਰੋ, ਤੁਹਾਡੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰੂੰਗਾ, ਸਾਰੀਆਂ ਸ਼ਰਤਾਂ। ਬੋਰ ਵੀ ਲਵਾਉਂਗਾ, ਪੰਜ ਪੰਜ ਮਰਲਿਆਂ ਦੇ ਪਲਾਟ ਵੀ ਦਊਂਗਾ, ਛੱਤ ਬੱਲਿਆਂ ਦੇ ਉਹ ਵੀ ਮਕਾਨ ਜਿਹੜੇ ਪੱਕੇ ਕਰਵਾ ਕੇ ਦਊਂਗਾ। ਪਰ ਮੈਨੂੰ ਵਾਰਡ ਦੇ ਵਿੱਚੋਂ MC ਜਿੱਤਣਾ ਚਾਹੀਦਾ ਹੈ।
ਵਿਧਵਾ ਬੀਬੀਆਂ ਬਾਰੇ ਜੀ, ਸਾਡੇ ਵਿਧਵਾ ਬੀਬੀਆਂ ਦਾ ਵੀ ਕੁਛ ਕਰੋ ਜੀ।
ਜਿਹੜੀਆਂ ਵਿਧਵਾ ਬੀਬੀਆਂ ਨੇ, ਅਗਰ ਉਹਨਾਂ ਦੇ ਦੋ ਦੋ ਬੱਚੇ ਨੇ, ਉਹਨਾਂ ਦੀ ਬੱਚਿਆਂ ਦੀ ਵੀ ਪੈਨਸ਼ਨ ਲਵਾਉਂਗਾ ਔਰ ਉਹਦੀ ਵਿਧਵਾ ਜਿਹੜੀ ਹੈ ਪੈਨਸ਼ਨ ਉਹ ਵੀ ਲਵਾਉਂਗਾ। ਮੈਨੂੰ ਦਿਓ ਫਾਰਮ ਭਰਾ ਕੇ, ਸਾਰਾ ਕੁਝ ਮੈਂ ਕਰਾ ਕੇ ਦਊਂਗਾ। ਉਹ ਮੈਂ ਤਾਂ ਦੇਣ ਵਾਲਿਆਂ ਚੋਂ ਆ, ਜਿਨ੍ਹਾਂ ਦੇ ਰਾਸ਼ਨ ਕਾਰਡ ਨੇ।
ਚਾਚੀ, ਬਹਿ ਜਾ।
ਸੁਣ ਲਓ 2 ਮਿੰਟ।
ਬਹਿ ਜਾ।
ਜਿਨ੍ਹਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੋਏ ਅੱਜ ਤੱਕ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਹੁਣ ਤਾਂ ਕੋਡ ਲੱਗਾ ਹੋਇਆ, ਕੋਡ ਤੋਂ ਬਾਅਦ ਚ ਤੁਸੀਂ ਮੈਨੂੰ ਕਹੋਗੇ ਕਿ ਜੀ ਸਾਡੇ ਸਾਰਿਆਂ ਦੇ ਰਾਸ਼ਨ ਕਾਰਡ ਬਣ ਗਏ, ਸਾਡੇ ਸਾਰਿਆਂ ਦੇ ਪੰਜ ਪੰਜ ਮਰਲੇ ਪਲਾਟ ਮਿਲ ਗਏ, ਸਾਨੂੰ ਬੋਰ ਮਿਲ ਗਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮੈਨੂੰ ਬੁਲਾ ਕੇ ਇੱਥੇ ਪ੍ਰੋਗਰਾਮ ਕਰਾਓਗੇ, ਮੈਂ ਤੁਹਾਡੇ ਨਾਲ ਵਾਅਦਾ ਕਰਦਾ। ਦਰਸ਼ੀ ਨੂੰ ਜਿਤਾਓਗੇ ਤਾਂ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ। ਜੇ ਕਿਸੇ ਹੋਰ ਨੂੰ ਜਿਤਾਤਾ ਤਾਂ ਫਿਰ ਚੀਜ਼ਾਂ ਨਹੀਂ ਮਿਲਣੀਆਂ, ਕਿਉਂਕਿ ਉਹਦੀ ਚੱਲਣੀ ਨਹੀਂ। ਸਰਕਾਰ ਤਾਂ ਆਮ ਆਦਮੀ ਪਾਰਟੀ ਦੀ ਹੈ ਨਾ, ਦਰਸ਼ੀ ਦਾ ਚੋਣ ਨਿਸ਼ਾਨ ਝਾੜੂ ਵੱਲੋਂ ਖੜਿਆ ਨਾ, ਫਿਰ ਇਹੀ ਤੁਹਾਡਾ ਸਾਰਾ ਕੁਝ ਕਰਵਾ ਸਕਦਾ, ਦੂਸਰੇ ਨੇ ਕੁਛ ਨਹੀਂ ਕਰਵਾਉਣਾ। ਮੈਨੂੰ ਪਤਾ, ਮੈਂ ਦੇਖ ਰਿਹਾ ਇੱਥੇ ਸਾਰਿਆਂ ਦੇ ਚਿਹਰਿਆਂ ਤੇ, ਆਪਾਂ ਜਿੰਨੇ ਵੀ ਹੈਗੇ ਗਰੀਬ ਤਬਕੇ ਚੋਂ ਆਏ ਹੈਗੇ। ਸਾਡੇ ਕੋਲ ਅਸੀਂ ਕੁੱਲੀਆਂ ਤੋਂ ਵੀ ਵਾਂਝੇ ਆ, ਜਗ੍ਹਾ ਤੋਂ ਵੀ ਵਾਂਝੇ ਆ, ਪਾਣੀ ਤੋਂ ਵੀ ਵਾਂਝੇ ਆ, ਰਾਸ਼ਨ ਕਾਰਡਾਂ ਤੋਂ ਵੀ ਵਾਂਝੇ ਆ। ਤੁਹਾਡੇ ਨਾਲ ਵਾਅਦਾ ਹੈ ਕਿ ਜਿੱਦਾਂ ਤੁਹਾਡੇ ਫ੍ਰੀ ਇਲਾਜ ਹੋਏ ਨੇ ਨਾ, ਇਸੇ ਤਰ੍ਹਾਂ ਬਾਕੀ ਵੀ ਸਾਰਾ ਕੁਝ ਕਰਕੇ ਦਊਂਗਾ। ਪਰ ਮੇਰੇ ਨਾਲ ਵਾਅਦਾ ਕਰੋ ਕਿ ਜਿੰਨਾ ਕਾਫਲਾ ਹੈ, ਅੱਜ ਤੋਂ ਹੀ ਦਰਸ਼ੀ ਦੇ ਚੋਣ ਨਿਸ਼ਾਨ ਝਾੜੂ ਤੇ ਮੋਹਰ ਲਗਾ ਦਿਓ ਕਿ ਸਾਡਾ MC ਬਣ ਗਿਆ, ਬਾਕੀ ਦੇ ਸਾਰੇ ਕੰਮ ਮੇਰੇ ਤੋਂ ਲੈ ਲਿਓ। ਇਹ ਮੈਂ ਵਾਅਦਾ ਕਰਦਾ ਤੁਹਾਡੇ ਨਾਲ।
ਇਹੀ ਕੰਮ ਨੇ, ਕੋਈ ਹੋਰ ਤਾਂ ਨਹੀਂ? ਨਹੀਂ, ਨਹੀਂ, ਇਹੀ ਨੇ। ਦੱਸ ਦਿਓ ਜੇ ਕੋਈ ਹੈਗਾ ਤਾਂ ਹੋਰ। ਇਹੀ ਹੈ ਨਾ? ਪਹਿਲਾਂ ਮੇਰੀ ਸੁਣ ਲਓ, ਮੈਂ ਇੱਥੇ ਹੀ ਬੈਠ ਕੇ ਮੈਨੂੰ ਸੁਣਾ ਕੇ ਜਾਓ, ਪਰ ਜੇ ਇਕੱਲੇ ਇਕੱਲੇ ਸੁਣਾਓਗੇ ਫੇਰ, ਜੇ ਸਾਰੇ ਬੋਲਣ ਲੱਗ ਪਏ ਫੇਰ ਨਹੀਂ ਹੋਣਾ। ਦੇਖੋ, ਇੱਕ ਸੀਟ ਦੇ ਨਾਲ ਫਰਕ ਮੈਨੂੰ ਨਹੀਂ ਪੈਣਾ, ਫਰਕ ਤੁਹਾਨੂੰ ਪੈਣਾ ਹੈ। ਮੈਨੂੰ ਕੋਈ ਫਰਕ ਨਹੀਂ ਪੈਣਾ। ਜੇ ਦਰਸ਼ੀ ਹਾਰ ਵੀ ਗਿਆ ਨਾ, ਫਰਕ ਤੁਹਾਨੂੰ ਪੈਣਾ ਹੈ, ਮੈਨੂੰ ਕੋਈ ਫਰਕ ਨਹੀਂ ਪੈਣਾ, ਕਿਉਂਕਿ ਬਾਕੀ ਤਾਂ 12 ਮੈਂ ਜਿੱਤ ਰਿਹਾ ਨਾ। ਤੇ ਜੇ ਇਹਨੂੰ ਜਿਤਾ ਦੋਗੇ, ਮੇਰੀ ਵੀ ਜ਼ਿੰਮੇਵਾਰੀ ਵੱਧ ਜੂਗੀ ਔਰ ਤੁਸੀਂ ਵੀ ਗੱਲ ਕਰਨ ਜੋਗੇ ਹੋ ਜਾਓਗੇ ਕਿ MLA ਸਾਹਿਬ, ਤੁਸੀਂ ਵੋਟਾਂ ਮੰਗੀਆਂ ਸੀ, ਅਸੀਂ ਦਰਸ਼ੀ ਨੂੰ, ਉਹਨਾਂ ਦੀ ਵਾਈਫ ਨੂੰ ਜਿਤਾਇਆ ਹੈ, ਹੁਣ ਸਾਡੇ ਵਾਅਦੇ ਪੂਰੇ ਕਰੋ, ਤਾਂ ਫਿਰ ਮੈਂ ਤੁਹਾਡੇ ਵਾਅਦੇ ਪੂਰੇ ਕਰਨ ਜੋਗਾ ਹੋ ਜਾਊਂ। ਤਿਆਰ ਹੋ ਜੀ? ਹਾਂਜੀ। ਫਿਰ ਦੋਨੇ ਹੱਥ ਖੜੇ ਕਰਕੇ ਸਾਡੀ ਟੀਮ ਦਾ ਹੌਸਲਾ ਵਧਾ ਦਿਓ। ਅਸੀਂ ਚੋਣ ਨਿਸ਼ਾਨ ਝਾੜੂ ਤੇ ਮੋਹਰ ਲਾਵਾਂਗੇ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅਤੇ ਵਾਰਡ ਨੰਬਰ 9 ਦੇ ਦੱਬੇ ਕੁਚਲੇ ਵੋਟਰਾਂ ਦੇ ਚਰਨਾਂ ਦੇ ਵਿੱਚ ਮੈਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ MLA ਸਾਹਿਬ, ਅੱਜ ਅਸੀਂ ਜਨਾਬ ਨੂੰ ਦੱਸਣਾ ਚਾਹੁੰਦੇ ਹਾਂ ਕਿ ਆਹ ਮੰਗਾਂ ਦੀ ਲਿਸਟ ਪਈ ਹੈ। ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਕਿੱਥੋਂ ਸ਼ੁਰੂ ਕਰਾਂ। ਇਸ ਵਾਰਡ ਦੇ ਜੰਮਪਲ ਹਲਕੇ ਸ਼ੁਤਰਾਣੇ ਦੇ MLA ਵੀ ਰਹਿ ਚੁੱਕੇ ਨੇ ਤੇ ਮੰਤਰੀ ਵੀ ਰਹਿ ਚੁੱਕੇ ਨੇ, ਪਰ ਬੜੀ ਸ਼ਰਮ ਦੇ ਨਾਲ ਕਹਿਣਾ ਪੈ ਰਿਹਾ ਹੈ ਕਿ ਜਿਹੜੀਆਂ ਇਹ ਮੰਗਾਂ ਨੇ, ਇਹ ਬੜਾ ਚਿਰ ਪਹਿਲਾਂ ਪੂਰੀਆਂ ਹੋਣੀਆਂ ਚਾਹੀਦੀਆਂ ਸੀ। ਇੱਥੇ ਬੜਾ ਮਾੜਾ ਹਾਲ ਹੈ, ਬੜੇ ਬਜ਼ੁਰਗ ਬੁਢਾਪਾ ਪੈਨਸ਼ਨ ਤੋਂ ਤਰਸ ਰਹੇ ਨੇ, ਬੜੇ ਲੋਕਾਂ ਦੀਆਂ ਛੱਤਾਂ ਵਾਲਿਆਂ ਦੇ ਪੈਸੇ ਨਹੀਂ ਪਏ ਹੋਏ। ਨਾਲ ਲੱਗਦੀ ਧਰਮਸ਼ਾਲਾ ਹੈ, ਇਸ ਦੀ ਜੋ ਹਾਲਤ ਬੜੀ ਖਸਤਾ ਹੈ, ਇਸ ਦੇ ਵਿੱਚ ਨਾ ਕੋਈ ਸ਼ੈੱਡ, ਨਾ ਕੋਈ ਬਾਥਰੂਮ ਤੇ ਨਾ ਕੋਈ ਪੀਣ ਵਾਲੇ ਪਾਣੀ ਦਾ ਇੰਤਜ਼ਾਮ ਹੈ। ਇਹ ਗਰੀਬ ਪਰਿਵਾਰ ਇੱਥੇ ਹੀ ਆਪਣੇ ਦੁੱਖ ਸੁੱਖ ਦੇ ਪ੍ਰੋਗਰਾਮ ਕਰਨ ਦੇ ਲਈ ਬਿਨਾਂ ਸਹੂਲਤਾਂ ਤੋਂ ਮਜਬੂਰ ਨੇ। ਸੋ MLA ਸਾਹਿਬ, ਮੈਂ ਇਹਨਾਂ ਨੂੰ ਇੱਕ ਗੱਲ ਕਹੀ ਹੈ ਕਿ ਜੋ ਅੱਜ ਪੰਜਾਬ ਸਰਕਾਰ ਨੇ ਇੱਕ ਸਕੀਮ ਚਲਾਈ ਹੋਈ ਹੈ, ਪਹਿਲਾਂ ਸਾਨੂੰ ਫਾਰਮ ਭਰਨੇ ਪੈਂਦੇ ਸੀ, ਅੱਜ ਕੱਲ੍ਹ ਜੋ ਬੁਢਾਪਾ ਪੈਨਸ਼ਨ ਹੈ ਉਹ ਸਿੱਧੀ ਆਨਲਾਈਨ ਅਪਲਾਈ ਹੋਣੀ ਸ਼ੁਰੂ ਹੋ ਗਈ ਹੈ। ਪੰਜਾਬ ਸਰਕਾਰ ਨੇ ਸਹੂਲਤ ਪੰਜਾਬ ਦੇ ਲੋਕਾਂ ਲਈ ਮੁਹੱਈਆ ਕਰਾਈ ਹੈ। ਆਪਣਾ ਇੱਕ ਆਧਾਰ ਕਾਰਡ, ਇੱਕ ਵੋਟ ਕਾਰਡ ਤੇ ਬੈਂਕ ਦੀ ਕਾਪੀ ਲੈ ਕੇ 58 ਸਾਲ ਜਿਹਦੀ ਲੇਡੀ ਦੀ ਉਮਰ ਹੈ ਤੇ 65 ਸਾਲ ਬੰਦੇ ਦੀ ਉਮਰ ਹੈ, ਉਹ ਸੁਵਿਧਾ ਕੇਂਦਰ ਦੇ ਵਿੱਚ ਆਪਣੀ ਪੈਨਸ਼ਨ ਅਪਲਾਈ ਕਰਾ ਸਕਦਾ ਹੈ ਤੇ ਜੋ ਯੋਗ ਵਿਅਕਤੀ ਹੈ ਉਹਦੀ ਬਿਨਾਂ ਕਿਸੇ ਸਿਫਾਰਿਸ਼ ਅਤੇ ਬਿਨਾਂ ਕਿਸੇ ਭੱਜ ਨੱਠ ਤੋਂ ਪੈਨਸ਼ਨ ਲੱਗ ਜਾਣੀ ਹੈ। ਉਸ ਤੋਂ ਬਾਅਦ MLA ਸਾਹਿਬ, ਇੱਥੇ ਪਾਣੀ ਦੀ ਬੜੀ ਸਮੱਸਿਆ ਹੈ। ਇਹਨਾਂ ਲੋਕਾਂ ਦੀ ਮੰਗ ਹੈ ਕਿ ਸਾਨੂੰ ਛੋਟੇ ਦੋ ਸਮਰਸੀਬਲ ਬੋਰ ਦਿੱਤੇ ਜਾਣ। ਜਦੋਂ ਮੈਂ ਇਹਨਾਂ ਨੂੰ ਕਿਹਾ ਕਿ ਇੱਕ 1200 ਫੁੱਟ ਡੂੰਘਾ ਟਿਊਬਵੈੱਲ ਜੋ ਲੱਗ ਕੇ ਤਿਆਰ ਹੋਇਆ ਹੈ, ਤੁਹਾਡੀ ਸਮੱਸਿਆ ਦਾ ਹੱਲ ਹੋ ਜਾਵੇਗਾ, ਇਹ ਕਹਿੰਦੇ ਨਹੀਂ, ਸਾਨੂੰ ਦੋ ਛੋਟੇ ਸਮਰਸੀਬਲ ਬੋਰ ਪਰਸਨਲ ਲੈਵਲ ਤੇ ਇਸ ਵਾਰਡ ਵਾਸਤੇ ਚਾਹੀਦੇ ਨੇ। MLA ਸਾਹਿਬ, ਇੱਥੇ 900 ਤੋਂ ਪਲੱਸ ਵੋਟ ਹੈ ਇਸ ਵਾਰਡ ਦੀ। ਇਹਦੇ ਵਿੱਚ ਢੇਹਾ ਬਰਾਦਰੀ ਵੀ ਆ ਜਾਂਦੀ ਹੈ ਤੇ ਗਾੜੀ ਲੁਹਾਰ ਬਰਾਦਰੀ ਹੈ ਜਿਹੜੀ, ਉਹ ਵੀ ਇਸੇ ਵਾਰਡ ਦੇ ਨਾਲ ਸੰਬੰਧਿਤ ਹੈ। ਤੇ ਬਾਕੀ ਜੋ ਦਰਸ਼ੀ ਦਾ ਭਾਈਚਾਰਾ ਹੈ, ਸ਼ਰੀਕਾ ਜਿਹਨੂੰ ਕਹਿੰਦੇ, ਉਹ ਵੀ ਇਸੇ ਵਾਰਡ ਦੇ ਵਿੱਚ ਹੈ। ਸੋ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਸਾਡੀਆਂ ਕੁਝ ਮੰਗਾਂ ਨੇ ਜੋ ਮੈਂ MLA ਸਾਹਿਬ ਨੂੰ ਲਿਖਤੀ ਰੂਪ ਦਿੱਤੀਆਂ ਨੇ। MLA ਸਾਹਿਬ, ਮੈਂ ਇਹਨਾਂ ਨੂੰ ਤੁਹਾਡੇ ਵੱਲੋਂ ਵਿਸ਼ਵਾਸ ਵੀ ਦਿਵਾਇਆ ਹੈ ਕਿ ਅਗਰ ਤੁਸੀਂ ਦਰਸ਼ੀ ਜੀ ਨੂੰ ਵਧੀਆ ਲੀਡ ਦੇ ਨਾਲ ਜਿਤਾ ਕੇ ਭੇਜੋਗੇ ਇਸ ਵਾਰਡ ਦੇ ਵਿੱਚੋਂ, ਤਾਂ ਤੁਹਾਡੀਆਂ ਇੱਕ ਇੱਕ ਕਰਕੇ ਮੰਗਾਂ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਹੀ ਪੂਰੀਆਂ ਕੀਤੀਆਂ ਜਾਣਗੀਆਂ। ਜਿਵੇਂ ਪਾਣੀ ਦੀਆਂ ਸਮੱਸਿਆਵਾਂ ਨੇ, ਜੇ ਪੈਨਸ਼ਨਾਂ ਦੀਆਂ ਸਮੱਸਿਆਵਾਂ ਨੇ, ਜਾਂ ਛੱਤ ਬਾਲਿਆਂ ਦੀ ਕੋਈ ਸਕੀਮ ਰਹਿੰਦੀ ਹੈ, ਇਹਨਾਂ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਜਾਵੇਗਾ। MLA ਸਾਹਿਬ, ਇੱਥੋਂ ਇੱਕ ਗੰਦਾ ਨਾਲਾ ਲੰਘਦਾ ਹੈ, ਉਹਦੇ ਉੱਪਰ ਜੋ ਰਸਤਾ ਹੈ, ਉਹਦੀ ਹਾਲਤ ਬੜੀ ਖਸਤਾ ਹੈ। ਇਸ ਵਾਰਡ ਵੱਲੋਂ ਮੰਗ ਹੈ ਕਿ ਅਗਰ ਅਸੀਂ ਦਰਸ਼ੀ ਜੀ ਨੂੰ ਜਿਤਾ ਕੇ ਭੇਜਦੇ ਹਾਂ ਤਾਂ ਉਹਦੇ ਕਿਨਾਰੇ ਦੇ ਉੱਪਰ ਸਾਨੂੰ ਲੰਘਣ ਲਈ ਸੜਕ ਮੁਹੱਈਆ ਕਰਾਈ ਜਾਵੇ। ਇਹ ਧਰਮਸ਼ਾਲਾ ਵਾਲਾ ਬੜਾ ਵੱਡਾ ਮਸਲਾ ਹੈ, ਇਹ ਸਾਰੀ ਵਾਰਡ ਨੇ ਪਹਿਲ ਦੇ ਆਧਾਰ ਤੇ ਹੱਲ ਕਰਵਾਉਣ ਲਈ ਕਿਹਾ ਹੈ। ਸੋ MLA ਸਾਹਿਬ, ਇਹਨਾਂ ਦੀ ਬਸਤੀ ਦੇ ਅਤੇ ਢੇਹਾ ਬਰਾਦਰੀ ਦੀ ਇੱਕ ਮੰਗ ਹੈ ਕਿ ਇਹਨਾਂ ਕੋਲ ਰਹਿਣ ਲਈ ਜਗ੍ਹਾ ਨਹੀਂ ਹੈ, ਪ੍ਰੋਪਰ ਕੋਈ ਪੱਕੀ ਜਗ੍ਹਾ ਨਹੀਂ ਹੈ ਜਿਹਦੇ ਵਾਰਸ ਬਣ ਸਕਣ।
ਉਹ ਬੇਬੇ, ਕੋਈ ਗੱਲ ਨਹੀਂ, ਰੁਕ ਜਾ।
ਇਹਨਾਂ ਦੀ ਜੋ MLA ਸਾਹਿਬ ਤੁਸੀਂ ਵਾਅਦੇ ਕਰਕੇ ਜਾ ਰਹੇ ਹੋ ਕਿ 5-5 ਮਰਲੇ ਦੇ ਪਲਾਟ ਇਹਨਾਂ ਨੂੰ ਸ਼ਾਮਲਾਟ ਜਗ੍ਹਾ ਦੇ ਵਿੱਚ ਦਵਾਏ ਜਾਣਗੇ, ਇਹਨਾਂ ਪਰਿਵਾਰਾਂ ਨੂੰ ਇੰਨਾ ਕੁ ਵਿਸ਼ਵਾਸ ਦਵਾ ਕੇ ਜਾਇਓ ਕਿ 21 ਤਰੀਕ ਨੂੰ ਇਲੈਕਸ਼ਨ ਖਤਮ ਹੋਣੀ ਹੈ। ਅਗਰ ਤੁਸੀਂ ਕੈਂਡੀਡੇਟ ਸਾਡੀ ਆਮ ਆਦਮੀ ਪਾਰਟੀ ਦਾ ਚੁਣਦੇ ਹੋ ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਤੁਹਾਨੂੰ 5-5 ਮਰਲੇ ਦੇ ਪਲਾਟ ਤਕਰੀਬਨ ਇਸੇ ਮਹੀਨੇ MLA ਸਾਹਿਬ ਤੁਹਾਡਾ ਹੱਲ ਕਰ ਦੇਣਗੇ। ਉਹਨਾਂ ਦੇ ਰਜਿਸਟਰੀਆਂ ਤੁਹਾਡੇ ਨਾਮ ਕਰਕੇ ਤੁਹਾਨੂੰ ਉਹਨਾਂ ਦੇ ਜੋ ਰਜਿਸਟਰੀ ਪੱਤਰ ਨੇ ਦਿੱਤੇ ਜਾਣਗੇ। ਤੇ ਗੱਲ ਕੀਤੀ ਜਾਵੇ, ਅਗਰ ਸਾਡਾ ਕੈਂਡੀਡੇਟ ਤੁਹਾਡੀਆਂ ਵੋਟਾਂ ਨਾ ਪੈਣ ਕਰਕੇ ਜਿੱਤ ਤੋਂ ਖੁੰਝ ਜਾਂਦਾ ਹੈ, ਫਿਰ ਅਸੀਂ ਉਸ ਚੀਜ਼ ਦਾ ਭਰੋਸਾ ਤੁਹਾਨੂੰ ਸ਼ਾਇਦ ਕਿਤੇ ਨਾ ਦਵਾ ਸਕੀਏ, ਕਿਉਂਕਿ ਸਾਨੂੰ ਅੱਗੇ ਲੱਗ ਕੇ ਚੱਲਣ ਵਾਲਾ ਬੰਦਾ ਵੀ ਚਾਹੀਦਾ ਹੈ। ਅਗਰ ਤੁਸੀਂ ਦਰਸ਼ੀ ਜੀ ਨੂੰ ਜਿਤਾ ਕੇ ਇਹ ਸੀਟ MLA ਸਾਹਿਬ ਦੀ ਝੋਲੀ ਪਾਉਂਦੇ ਹੋ ਤਾਂ ਇਹ ਵਾਅਦਾ ਅੱਜ MLA ਸਾਹਿਬ ਤੋਂ ਇੱਥੋਂ ਜਿਹੜੀਆਂ ਮੰਗਾਂ ਨੇ ਸਾਰੀਆਂ ਪੂਰੀਆਂ ਕਰਾਉਣ ਦਾ ਵਾਅਦਾ ਕਰਾ ਕੇ ਦੇਵਾਂਗੇ। ਸੋ ਹੁਣ ਮੈਂ ਕੈਂਡੀਡੇਟ ਨੇ ਸ਼੍ਰੀਮਤੀ ਹਮੀਰ ਕੌਰ ਜੀ, ਜੋ ਦਰਸ਼ਨ ਜੀ ਦੇ ਵਾਈਫ ਨੇ, ਉਹਨਾਂ ਦੇ ਹੱਕ ਵਿੱਚ ਵੋਟਰਾਂ ਨੂੰ ਵੋਟ ਪਾਉਣ ਦੀ ਅਪੀਲ ਕਰਨ। ਈਸ਼ਵਰ ਰਸੌਲੀ ਜੀ।
ਪਰਮ ਸਤਿਕਾਰਯੋਗ ਸਾਡੇ ਹਲਕੇ ਦੇ ਵਿਧਾਇਕ MLA Sardar Kulwant Singh ji, ward number 9 ਦੀ ਸਮੁੱਚੀ ਬੈਠੀ ਸਾਧ ਸੰਗਤ, ਆਮ ਆਦਮੀ ਪਾਰਟੀ ਦੀ ਘੱਗਾ ਦੀ ਸਾਰੀ ਟੀਮ, ਆਓ ਮਿਲ ਕੇ ਗੁਰਾਂ ਦੀ ਬਖਸ਼ੀ ਹੋਈ ਸਾਂਝ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਰਡ ਨੰਬਰ 9 ਦੇ ਸਾਰੇ ਹੀ ਵੋਟਰਾਂ ਨੂੰ ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਜੀ, ਜੋ ਤੁਹਾਡਾ ਕੈਂਡੀਡੇਟ ਹੈ, ਇੱਕ ਇਮਾਨਦਾਰ ਤੇ ਸਾਫ਼ ਸੁਥਰੀ ਕੈਂਡੀਡੇਟ ਹੈ। ਤੁਸੀਂ ਸਾਰੇ ਜਿੰਨੇ ਵੀ ਹੈਗੇ ਹੋ, ਆਉਣ ਵਾਲੀ 21 ਤਰੀਕ ਨੂੰ ਇਹਨਾਂ ਨੂੰ ਪੂਰੇ ਬਹੁਮਤ ਨਾਲ ਜਿਤਾ ਕੇ MLA ਸਾਹਿਬ ਦੀ ਝੋਲੀ 'ਚ ਇਹ ਸੀਟ ਪਾਓ। MLA ਸਾਹਿਬ ਸਭ ਤੋਂ ਜ਼ਿਆਦਾ ਘੱਗੇ ਨੂੰ ਹੀ, ਸਭ ਤੋਂ ਜ਼ਿਆਦਾ ਘੱਗੇ ਵਿੱਚ ਹੀ ਪੈਸਾ ਜੋ ਦਿੱਤਾ ਗਿਆ ਸਰਕਾਰ ਵੱਲੋਂ, ਮਤਲਬ ਘੱਟੋ ਘੱਟ 100 ਕਰੋੜ ਤੋਂ ਉੱਪਰ ਪੈਸਾ ਆ ਗਿਆ। ਇੰਨੀ ਫੈਸਿਲਿਟੀ ਆ ਗਈ, ਐਮੀਨੈਂਸ ਸਕੂਲ ਆਇਆ ਹੈ, ਮੁਹੱਲਾ ਕਲੀਨਿਕ ਸਭ ਤੋਂ ਪਹਿਲਾਂ ਘੱਗੇ ਨੂੰ ਮਿਲਿਆ ਹੈ ਪੂਰੇ ਹਲਕੇ ਚੋਂ। ਸੀਵਰੇਜ ਦਾ ਕੰਮ ਸ਼ੁਰੂ ਹੋ ਰਿਹਾ ਹੈ। ਸਰਕਾਰ ਵੱਲੋਂ ਚਲਾਈ ਗਈ ਅੰਮ੍ਰਿਤ ਯੋਜਨਾ ਤਹਿਤ ਹੁਣ ਘੱਗੇ ਨੂੰ ਨਹਿਰ ਵਿੱਚੋਂ ਪੀਣ ਵਾਸਤੇ ਸਾਫ਼ ਪਾਣੀ ਮਿਲਣਾ ਹੈ। ਯਾਨੀ ਕਿ ਜਿੰਨੇ ਵੀ ਕੰਮ ਹੋਏ ਨੇ ਤਕਰੀਬਨ ਘੱਗੇ ਵਿੱਚ ਸਭ ਤੋਂ ਪਹਿਲਾਂ, ਮਤਲਬ ਹਲਕੇ ਦੇ ਸਭ ਤੋਂ ਪਹਿਲਾਂ ਘੱਗੇ ਨੂੰ ਮਿਲੇ ਨੇ ਉਹ ਸਾਰੇ ਕੰਮ। ਇਸ ਕਰਕੇ ਤੁਹਾਨੂੰ ਸਭ ਨੂੰ ਅਪੀਲ ਹੈ ਕਿ ਤੁਸੀਂ ਸਾਡੇ ਜਿਹੜੇ ਕੈਂਡੀਡੇਟ ਨੇ ਹਰਵਿੰਦਰ ਕੌਰ ਜੀ, ਇਹਨਾਂ ਨੂੰ ਆਉਣ ਵਾਲੀ 21 ਤਰੀਕ ਨੂੰ ਵੋਟਾਂ ਪਾ ਕੇ ਕਾਮਯਾਬ ਬਣਾਓ ਤੇ ਆਪਣੇ ਹਲਕੇ ਦੇ ਘੱਗੇ ਪਿੰਡ ਦੇ ਵਿਕਾਸ ਲਈ MLA ਸਾਹਿਬ ਦੀ ਝੋਲੀ ਵਿੱਚ ਸੀਟ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਰਸੌਲੀ ਜੀ। ਸੋ ਹੁਣ ਮੈਂ ਬੇਨਤੀ ਕਰਾਂਗਾ ਸਾਡੇ ਆਮ ਆਦਮੀ ਪਾਰਟੀ ਦੇ ਆਗੂ ਤੇਜਿੰਦਰ ਤੇਜੀ ਜੀ ਨੂੰ ਕਿ ਉਹ 2 ਮਿੰਟ ਲਈ। ਤੇਜੀ ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਸਾਰੀਆਂ ਭੈਣਾਂ ਨੂੰ ਬੇਨਤੀ ਹੈ ਵੀ ਇੱਕ ਵਾਰੀ ਚੁੱਪ ਦਾ ਦਾਨ ਬਖਸ਼ੋ। ਬੋਲੇ ਸੋ ਨਿਹਾਲ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਹਲਕੇ ਦੇ MLA Kulwant Singh ji ਬਾਜ਼ੀਗਰ, ਉਹਨਾਂ ਦੇ ਨਾਲ ਘੱਗੇ ਦੇ ਇੰਚਾਰਜ ਨੰਦ ਲਾਲ ਜੀ, ਗੁਰੀ ਜੀ, ਸਾਡੇ MC ਸਾਹਿਬਾਨ ਰਾਣਾ ਜੀ, ਸਾਡੇ ਕੈਂਡੀਡੇਟ ਹਮੀਰ ਕੌਰ, ਹਰਪਾਲ ਕੌਰ ਜੀ, ਸਾਰੀ ਸੰਗਤ ਨੂੰ ਪਹਿਲਾਂ ਫਤਿਹ ਬੁਲਾਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਨੂੰ ਪਤਾ ਹੀ ਹੈ ਵੀ ਜਿਹੜੀਆਂ ਇਹ ਘੱਗੇ ਦੀਆਂ ਚੋਣਾਂ ਨੇ, MC ਦੀਆਂ ਚੋਣਾਂ, ਇਹ ਬਹੁਤ ਅਹਿਮ ਨੇ। ਅਹਿਮ ਇਸ ਕਾਰਨ ਨੇ ਵੀ ਜਿਹੜੀ ਸਾਰੀ ਡਿਵੈਲਪਮੈਂਟ ਆ ਸਾਰੇ ਕਸਬੇ ਦੀ, ਉਹ ਇੱਥੋਂ ਸ਼ੁਰੂ ਹੋਣੀ ਆ। ਸਰਕਾਰ ਦੇ 2.5 ਸਾਲ ਪਏ ਨੇ, ਬਗੈਰ ਐਮਸੀਆਂ ਤੋਂ MLA ਸਾਹਿਬ ਨੇ ਵੱਡੇ ਵੱਡੇ ਪ੍ਰੋਜੈਕਟ ਲੈ ਕੇ ਆਏ ਨੇ ਤੁਹਾਡੇ ਪਿੰਡ ਨੂੰ। ਸਾਰੇ ਕੰਮ ਇੱਕ ਵਾਰੀ ਤਾਂ ਹੋ ਨਹੀਂ ਸਕਦੇ, ਕਿਉਂਕਿ ਤਾਣੀ ਹੈ ਜਿਹੜੀ ਉਹ ਬਹੁਤ ਉਲਝੀ ਹੋਈ ਸੀ ਪਿਛਲੀ ਸਰਕਾਰਾਂ ਦੀ। ਤੁਹਾਡੇ ਪਿੰਡ ਨੂੰ ਸਕੂਲ ਦਿੱਤਾ, ਸਕੂਲ ਆਫ ਐਮੀਨੈਂਸ, ਸਾਰੇ ਹਲਕੇ 'ਚ ਕਿਸੇ ਹੋਰ ਜਗ੍ਹਾ ਨਹੀਂ, ਪਾਤੜਾਂ ਵੀ ਨਹੀਂ ਹੈਗਾ। ਜੇ ਉਹ ਸਕੂਲ ਮਿਲਿਆ, ਘੱਗੇ ਨੂੰ ਮਿਲਿਆ। ਇੱਥੋਂ ਚੰਗੇ ਬੱਚੇ ਜਦੋਂ ਪੜ੍ਹ ਕੇ ਜਾਣਗੇ, ਦੇਖੋ ਕਿਸੇ ਦੀ ਗਰੀਬੀ ਕੋਈ ਨਹੀਂ ਕੱਟ ਸਕਦਾ, ਆਪਦੀ ਹੱਥੀਂ ਕਿਰਤ ਕਰਨੀ ਪੈਂਦੀ ਹੈ ਬੰਦੇ ਨੂੰ, ਜਾਂ ਜੇ ਕੋਈ ਬੱਚਾ ਪੜ੍ਹ ਲਿਖ ਕੇ ਉਹਨਾਂ ਦਾ ਕਿਤੇ ਨੌਕਰੀ ਤੇ ਲੱਗ ਗਿਆ, ਫਿਰ ਪਰਿਵਾਰ ਦੀ ਗਰੀਬੀ ਦੂਰ ਹੁੰਦੀ ਹੈ। ਦੋ ਕਾਰਨਾਂ ਕਰਕੇ ਹੁੰਦੀ ਹੈ। ਬਾਕੀ ਸਹੂਲਤਾਂ ਨੇ ਸਰਕਾਰਾਂ ਦੀਆਂ ਆ ਜਾਂਦੀਆਂ ਨੇ, ਕਈ ਬੰਦੇ ਉਹਨਾਂ ਤੋਂ ਰਹਿ ਜਾਂਦੇ ਨੇ। ਦੂਜੀ ਬੇਨਤੀ ਵੀ 50,000 ਨੌਕਰੀ ਦਿੱਤੀ ਆ, ਕਿਸੇ ਤੋਂ ਕੋਈ ਪੈਸਾ ਨਹੀਂ ਲਿਆ। 50,000 ਨੌਕਰੀ ਮਾਨ ਸਾਹਿਬ ਨੇ 50,000 ਨੌਕਰੀ 2.5 ਸਾਲਾਂ 'ਚ ਦੇ ਦੇਣੀ ਬਹੁਤ ਵੱਡਾ ਕੰਮ ਆ। ਆਬਾਦੀ ਬਹੁਤ ਆ, ਹਲੇ ਵੀ ਬਹੁਤ ਪੜ੍ਹੇ ਲਿਖੇ ਰਹਿੰਦੇ ਨੇ, ਉਹਨਾਂ ਦੇ ਵੀ ਕੰਮ ਹੋਣਗੇ। ਤੇ ਜਿਹੜੀ ਵੱਡੀ ਸਮੱਸਿਆ ਤੀ ਘੱਗੇ ਪੀਣ ਵਾਲੇ ਪਾਣੀ ਦੀ, ਜਿਹਦੇ ਕਾਰਨ ਬਿਮਾਰੀਆਂ ਫੈਲਦੀਆਂ ਨੇ, ਜੇ ਉਹ ਪ੍ਰੋਜੈਕਟ ਵੀ ਆਇਆ ਤਾਂ ਉਹ ਘੱਗੇ ਪਾਸ ਹੋਇਆ। ਪਾਤੜਾਂ ਵੀ ਜਿਹੜਾ ਸਾਫ਼ ਪਾਣੀ ਹੈ ਪੀਣ ਵਾਲਾ, ਉਹ ਘੱਗੇ ਤੋਂ ਜਾਇਆ ਕਰੂਗਾ। ਜਦੋਂ ਆਪਾਂ ਨੂੰ ਵਧੀਆ ਪਾਣੀ ਮਿਲੂਗਾ ਨਾ ਪੀਣ ਨੂੰ, ਉਹਦੇ ਨਾਲ ਬਿਮਾਰੀਆਂ ਹਟਣਗੀਆਂ। ਅਗਲੀ ਬੇਨਤੀ, ਮਾਤਾ, ਐ ਤਾਂ ਕੋਈ ਰੱਬ ਨੂੰ ਵੀ ਨਹੀਂ ਖੁਸ਼ ਕਰ ਸਕਦਾ ਜਿਵੇਂ ਤੂੰ ਬੋਲਦੀ ਆ, ਐ ਕਿ ਫਿਰ ਕੁਛ ਹੁੰਦਾ ਵੀ ਨਹੀਂ ਜਿਵੇਂ ਤੂੰ ਕਰ ਰਹੀ ਆ। ਪਹਿਲਾਂ ਸੁਣ ਲਾ, ਬਾਅਦ ਚ ਤੈਨੂੰ ਮਿਲ ਕੇ ਜਾਵਾਂਗੇ। ਜੇ ਤੇਰੀ ਤਸੱਲੀ ਨਾ ਹੋਈ ਤਾਂ ਕਹੀਂ, ਜੇ ਤੇਰੀ ਤਸੱਲੀ ਹੋ ਗਈ ਵੋਟ ਪਾ ਦੀਂ, ਨਹੀਂ ਨਾ ਪਾਈਂ। ਇਹ ਵੀ ਤੈਨੂੰ ਆ, ਪਰ ਹੁਣ ਨਾ ਬੋਲ ਵਿੱਚ, ਕਿਉਂਕਿ ਸਾਰੇ ਆਏ ਹੋਏ ਨੇ, ਉਹ ਗੱਲਾਂ ਕਰ ਲਈਆਂ ਨੇ, ਧਿਆਨ ਤੇਰੇ ਕੰਨੀ ਭਟਕ ਜੂ ਅਗਲਾ, ਅੱਧੀਆਂ ਗੱਲਾਂ ਭੁੱਲ ਜਾ। ਅਗਲਾ ਕੰਮ, MLA ਸਾਹਿਬ ਨੇ ਸਾਰਾ ਸੀਵਰੇਜ ਤੁਹਾਡਾ ਪਾਸ ਕਰਾਤਾ, ਤੁਹਾਡਾ ਨਾਲਾ ਰਹਿਣਾ ਵੀ ਨਹੀਂ। ਜਿਹੜੇ ਤੂੰ ਨਾਲਾ ਨਾਲਾ ਕਰਦੀ ਆ ਨਾ, ਇਹ ਨਾਲਾ ਬੰਦ ਹੋ ਜੂਗਾ, ਕਿਉਂਕਿ ਕਰੋੜਾਂ ਰੁਪਈਆ ਲਾ ਕੇ ਬਾਰ-ਬਾਰ ਚੰਡੀਗੜ੍ਹ ਦੇ ਕੋਈ 1000 ਗੇੜਾ ਲੱਗਿਆ ਹੋਣਾ MLA ਸਾਹਿਬ ਦਾ, 1000 ਗੇੜੇ 'ਚ ਲੱਗ ਕੇ ਸੀਵਰੇਜ ਦਾ ਪ੍ਰੋਜੈਕਟ ਪਾਸ ਹੋਇਆ। ਉਹ ਸਾਰਾ ਤੁਹਾਡਾ ਜਦੋਂ ਸੀਵਰੇਜ ਬਾਈ ਪੈ ਗਿਆ ਤਾਂ ਇਹ ਕੋਈ ਸੀਵਰੇਜ ਦੀ ਸਮੱਸਿਆ ਨਹੀਂ ਰਹੂ। ਹੋਰ ਵੀ ਕੰਮ ਹੋ ਰਹੇ ਨੇ ਲਗਾਤਾਰ, 300 ਯੂਨਿਟ ਫ੍ਰੀ ਕਰਤੀ। ਪਹਿਲਾਂ ਇਹੀ ਰੌਲਾ ਪਿਆ ਰਹਿੰਦਾ ਸੀ ਵੀ ਇਹ ਜਨਰਲ ਆ ਜੀ, ਆ BC ਆ, SC ਆ, ਇਹਦਾ ਨਹੀਂ ਹੋਇਆ, ਫਲਾਣੇ ਦਾ ਨਹੀਂ ਹੋਇਆ। ਜਿਹੜੇ ਲੋੜਵੰਦ ਸੀ, ਸਾਰਿਆਂ ਦਾ 300 ਯੂਨਿਟ ਫ੍ਰੀ ਕਰੀ ਆ। ਅੱਗੇ ਵੀ ਤੁਹਾਡੇ ਕੰਮ ਹੋਣੇ ਨੇ, ਤਾਂ ਤੁਹਾਡੇ ਕੰਮ MLA ਸਾਹਿਬ ਨੇ ਬਗੈਰ ਐਮਸੀਆਂ ਤੋਂ ਕਰਤੇ। ਜਿਹੜੀ ਪਿਛਲੀ ਤੁਹਾਡੀ ਪ੍ਰਧਾਨ ਸੀ ਜਾਂ MC ਸੀ, ਉਹ ਤਾਂ ਕਾਂਗਰਸ ਪਾਰਟੀ ਦੇ ਸੀ।
ਉਹ ਤਾਂ ਤੁਸੀਂ ਦੇਖਿਆ ਨਾ ਘੱਗੇ ਦੇ ਹਾਲਾਤ, ਆਏ ਸਾਲ ਤਾਂ ਪ੍ਰਧਾਨ ਬਦਲਦੇ ਤੀ ਉਰੇ ਪੈਸੇ ਲੈ ਕੇ। ਜੇ ਤੁਸੀਂ ਚੰਗੀ ਚੋਣ ਕਰੋਗੇ, ਚੰਗੇ ਬੰਦਿਆਂ ਨੂੰ ਲਿਆਉਂਗੇ, ਤਾਂ MLA ਸਾਹਿਬ ਵੱਲੋਂ ਇਹ ਤਾਂ ਐਲਾਨ ਪੱਕਾ ਨਾ ਵੀ ਜਿਹੜਾ ਘੱਗੇ 'ਚ ਆ ਪ੍ਰਧਾਨ ਉਹ ਪੈਸੇ ਲੈ ਕੇ ਨਹੀਂ ਬਣੂਗਾ। ਉਰੇ MC ਨੇ, ਇੱਕ MC ਖੜਿਆ ਉਰੇ, ਉਹ ਦੋ ਜਗ੍ਹਾ ਤੋਂ ਚੋਣ ਲੜ ਕੇ MC ਬਣ ਗਿਆ ਸੀ, BJP 'ਚ ਜਾ ਰਿਹਾ ਹੁਣ, ਪੈਸੇ ਲੈ ਕੇ ਗਿਆ। ਹੁਣ ਦੇਖ ਲਿਓ ਜੇ 40 ਤੋਂ ਵੱਧ ਵੋਟਾਂ ਪੈ ਗਈਆਂ, ਕਿਉਂਕਿ ਜਦੋਂ ਲੋਕ ਚੁਣਦੇ ਨੇ ਨਾ ਕੈਂਡੀਡੇਟ ਨੂੰ, ਹਜ਼ਾਰਾਂ ਆਸਾਂ ਲੈ ਕੇ ਚੁਣਦੇ ਨੇ। ਕੋਈ ਬਜ਼ੁਰਗ ਜਾ ਰਿਹਾ ਸੀ, ਤੀਆਂ ਲੱਗੀਆਂ ਹੋਈਆਂ ਸੀ, ਉੱਥੋਂ ਦੀ ਕੋਈ ਕਾਂਗਰਸੀ ਲੰਘ ਰਿਹਾ ਸੀ, ਤਿਲਕ ਕੇ ਡਿੱਗ ਗਿਆ। ਜਦੋਂ ਡਿੱਗ ਗਿਆ, ਹੁਸ਼ਿਆਰ ਸੀ ਇਹ ਸਿਆਸੀ ਲੀਡਰ, ਹੁਸ਼ਿਆਰ ਹੁੰਦੇ ਨੇ, ਕਹਿੰਦਾ ਵੀ ਵਾਹ ਨੀ ਜਵਾਨੀਏ ਤੇਰੇ ਰੰਗ ਨਿਆਰੇ ਨੇ, ਖੜਾ ਹੋ ਗਿਆ, ਕੱਪੜੇ ਝਾੜਨ ਲੱਗ ਗਿਆ। ਉਹ ਕਹਿੰਦੇ ਵੀ ਬਾਬਾ ਜਵਾਨੀ ਨੂੰ ਦੇਖ ਦੇਖ ਕੇ ਝੁਰਦਾ ਜਦੋਂ ਉੱਥੋਂ ਕੁੜੀਆਂ ਲੰਘੀਆਂ। ਜਦੋਂ ਲੰਘ ਲੁੰਘ ਗਈਆਂ, ਕਹਿੰਦਾ ਪਹਿਲਾਂ ਕਿਹੜਾ ਛਾਲਾਂ ਮਾਰਦੇ ਸੀ, ਪਹਿਲਾਂ ਵੀ ਐਂ ਤਿਲਕ ਤਿਲਕ ਡਿੱਗਦੇ ਸੀ। ਹੁਣ ਇਹ ਤਾਂ ਆਪਣੇ ਦੇਖੇ ਹੋਏ ਨੇ ਸਾਰੇ। ਬਾਰ-ਬਾਰ ਆਪਾਂ ਇਹ ਗੱਲਾਂ ਨਹੀਂ ਦੁਹਰਾਉਣੀਆਂ। MLA ਸਾਹਿਬ ਨੇ ਇੰਨੇ ਕੰਮ ਜਿਹੜੇ ਤੁਹਾਡੇ ਕਰੇ ਨੇ, ਹਾਂ ਇਹ ਨਹੀਂ ਕਹਿੰਦੇ ਅਸੀਂ ਵੀ ਸਾਰੇ ਕੰਮ ਹੋ ਗਏ, ਕੰਮ ਰਹਿ ਵੀ ਬਹੁਤ ਰਹੇ ਨੇ। ਜਿਵੇਂ ਮਾਤਾ ਕਹਿੰਦੇ ਵੀ ਆਹ ਕੰਮ ਰਹਿ ਗਿਆ, ਇਹ ਵੀ ਸੱਚੀ ਹੈ। ਸਾਰੇ ਕੰਮ ਤੁਹਾਡੇ ਹੋਣਗੇ, ਪਰ ਤੁਹਾਡੇ ਕੰਮ ਇਹ ਤਾਂ ਹੋਣਗੇ ਜੇ ਤੁਸੀਂ MC ਮੌਕੇ ਦਾ ਬਣਾਓਗੇ। ਜਿੱਤਿਆ ਦਿਓ ਦੂਜੀ ਪਾਰਟੀ ਦਾ MC, ਚਲੇ ਜਾਏ ਉਹਦੇ ਲਵੇ, ਉਹਨਾਂ ਲਵੇ ਤਾਂ ਇੱਕੋ ਗੱਲ ਆ ਵੀ ਸਰਕਾਰ ਤਾਂ ਆਮ ਆਦਮੀ ਦੀ ਹੈ ਜੀ, ਮੈਂ ਕੀ ਕਰਾਂ। ਇਸ ਕਰਕੇ ਸਰਕਾਰ ਨਾਲ ਚੱਲਣ ਦਾ ਆਪਾਂ ਨੂੰ ਫਾਇਦਾ। ਵੋਟਾਂ ਤਾਂ ਪੈਂਦੀ ਰਹਿਣਗੀਆਂ, ਜੇ ਅਗਲਾ ਕੰਮ ਨਹੀਂ ਕਰੂਗਾ ਫੇਰ ਆ ਜਾਣਗੀਆਂ ਵੋਟਾਂ। ਜਿੰਨਾ ਤੱਕ ਬੰਦੇ ਦੀ ਜ਼ਿੰਦਗੀ ਆ, ਵੋਟਾਂ ਪੈਂਦੀਆਂ ਰਹਿੰਦੀਆਂ ਨੇ। ਇਸ ਕਰਕੇ ਬੇਨਤੀ ਹੈ ਵੀ ਆਉਣ ਵਾਲੀ 21 ਤਰੀਕ ਨੂੰ ਹਮੀਰ ਕੌਰ ਨੂੰ ਸਾਰੀਆਂ ਵੋਟਾਂ ਪਾ ਕੇ ਕਾਮਯਾਬ ਕਰੋ। ਜਿਹੜੇ ਤੁਹਾਡੇ ਰਹਿੰਦੇ ਕੰਮ ਨੇ, ਉਹ ਜ਼ਰੂਰ ਪੂਰੇ ਕਰਨਗੇ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਸੁਣ ਲਓ ਬਾਈ, ਗੱਲ ਸੁਣ ਲਓ।